ਕਮਾਲ ਹੋ ਗਈ ਹੈ, ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕ- ਕੰਮ ਖਰਾਬ ਕਰਨ ਲਈ ਬਹਿ ਗਏ। ਤੂੰ ਔਰਤ ਦੇ ਆ ਤੇ ਔਰਤ ਰਹਿ, ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਹੱਥ ਕਾਹਤੋਂ ਲਾ ਰਹੇ?
ਤੇ ਬਾਤ ਨਹੀਂ ਕਰ ਰਹੀ।
ਹੱਥ ਕਾਹਤੋਂ ਲਾ ਰਹੇ? ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਇਹਨੂੰ। ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
ਯਾਰ, ਐਸੇ ਰਿਕਾਰਡਿੰਗ ਸਾਰੀ ਹੋ ਰਹੀ ਹੈ, ਕਲੀਅਰ ਤਾਂ
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਰਕਾਰੀ ਮੁਲਾਜ਼ਮ ਹੈਗੇ ਸਰ,
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ ਤੁਹਾਡੇ ਕਰਕੇ।
ਫਿਰ ਮੈਡਮ ਇਹ ਨਹੀਂ, ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ
ਕਰਕੇ ਹੋ ਰਿਹਾ ਸਭ ਕੁਝ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਤੁਸੀਂ ਬਹਿ ਕੇ। ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple eight seven triple eight seven, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜ਼ਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ।
ਸੈਵਨ ਟ੍ਰਿਪਲ ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ।
ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ। Seven triple eight seven triple eight six zero eight seven zero three three.
ਹਾਂ ਹਾਂ, ਕਿੰਨਾ? ਸੱਤ ਹਾਂ ਛੇ ਜ਼ੀਰੋ ਅੱਠ ਸੱਤ ਜ਼ੀਰੋ
Phone ਲਾ ਕੇ ਵੇਖ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ ਕੋਈ?
ਆ ਡਰਾਈਵਰ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ, ਉਹ ਲੇਟ
ਨਾ ਡਰਾਈਵਰ ਦੀ ਗਲਤੀ ਮੈਡਮ,
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ।
ਹੋਣਗੇ ਅੱਗੇ ਮੇਰੇ ਪਿੱਛੇ ਚੜਨਗੇ।
ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ ਅਗਰ ਲੱਗ ਜਾਂਦੀ ਫੇਰ
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ।
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਕਰੋ ਸਰ, ਤੁਸੀਂ ਜਿੱਥੇ ਲਗਾਉਣਾ
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਆ ਕਿ ਨਹੀਂ।
ਲਿਖੇ ਹੋਈ ਤਾਂ ਸਾਡਾ ਨੰਬਰ ਵੀ ਲਿਖੇ ਆ, ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਸਾਨੂੰ।
ਮੈਂ ਕਿਉਂ ਗਲਤ ਨੰਬਰ
ਰੁਕੋ ਯਾਰ।
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਚੱਲਦੀ ਬੱਸ ਚੜਿਆ ਮੈਂ
ਚਲੋ ਯਾਰ, ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਲੈ ਲੈਣਾ, ਮੈਨੂੰ ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ ਰੋਜ਼ ਉੱਥੇ ਰਹੀਦਾ।
ਬਸ
ਅਸੀਂ ਵੀ ਉੱਥੇ ਹੀ ਰਹਿੰਦੇ
ਕੋਈ ਨਹੀਂ, ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਹਾਂ ਮੈਡਮ, ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਫੇਰ। ਵੇਖੀ ਤੂੰ ਚੰਡੀਗੜ੍ਹ ਖੜੋ ਇਹ ਚੜਾ ਕੇ।
ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਿਆ ਮੈਂ ਇੰਨਾ ਯਕੀਨ ਆਉਂਦਾ।
ਸਾਨੂੰ ਕੋਈ ਪਰਸਨਲ ਕੰਮ ਆ
ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਰਿਆਂ ਨੂੰ ਕੰਮ ਹੈ ਸਰ, ਮੈਂ
ਹੈ।
ਇੱਥੇ ਪਏ ਆ।
ਵੀ ਕੰਮ ਹੀ
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਉਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ, ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ।
ਮਿਸਬਿਹੇਵ ਕੀਤਾ? ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ ਕਿ ਨਹੀਂ, ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ, ਹੋਰ ਕੁਛ ਨਹੀਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਛ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ।
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿੱਧਰ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ। ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਸਹੀ ਗੱਲ।
ਯਾਰ, ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ।
ਉਹ ਮੈਂ ਉਹੀ ਤਾਂ ਕਹਿੰਦੇ ਥੱਲੇ ਉਤਾਰੋ ਜਾਂ ਇਹਨੂੰ ਕਹੋ ਸੌਰੀ ਮੰਗੇ ਫਿਰ।
ਬਸ ਇਹ ਤੇ ਤੇ
ਸੌਰੀ ਵੀ ਨਹੀਂ ਮੰਗਣੀ।
ਮੈਂ ਥੱਲੇ ਉਤਰ ਜਾਂਦੀ ਹਾਂ ਜੀ, ਮੈਂ ਥੱਲੇ ਉਤਰ ਜਾਂਦੀ
ਬਾਈ ਜੀ, ਜਿਹੜੇ ਖੜੇ ਖੜੇ ਆ ਉੱਤਰ।
ਫਿਰ ਉਤਰੋ, ਥੱਲੇ ਉਤਰੋ ਫਿਰ।
ਚਲੋ ਚਲੋ,
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ ਮੈਂ
ਥੱਲੇ ਉਤਰੋ ਫਿਰ।
ਆਈ ਨਹੀਂ ਦਿੰਦੇ, ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇ ਬੇਵਜ੍ਹਾ।
ਨਹੀਂ ਦਿੰਦੇ,
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ, ਫਿਰ ਬਸ ਲੇਟ ਹੋਏਗੀ ਤਾਂ ਸਾਰੀ।
ਨਹੀਂ ਦਿੰਦੇ। ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਨਹੀਂ, ਮੈਂ ਨੰਬਰ ਹੀ ਮੰਗਿਆ
ਪੁਲਿਸ ਹੀ ਬੁਲਾਉਣੀ ਹੈ, ਤਰੀਕਾ ਕੋਈ ਹੈ?
ਬਿਨਾਂ ਲੱਗਾ ਮੈਂ ਦਿੱਲੀ ਪਹੁੰਚਣਾ।
ਏਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ ਡੀ
ਮੈਂ ਬਸ ਤੂੰ ਕਰੇ ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਹਾਂ,
ਬਸ ਕਰੋ, ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ
ਭਈ ਯਾਰ, ਭਾਜੀ ਭਾਜੀ ਕੀ ਕਰੇ ਭੈਣ, ਪੰਦਰਾਂ ਮਿੰਟ ਇਹਨੇ ਖਰਾਬ
ਯਾਰ।
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ ਸਾਨੂੰ ਗਲਤ
ਕਰਤੇ ਆ।
ਤੂੰ ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਉਹ ਭਾਈ, ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ
ਹਾਂ,
ਕਰ ਕਰ, ਤੂੰ ਆਪਣਾ ਕਰ, ਤੂੰ ਕਰਦਾ। ਸੌ ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ
ਇੱਕ ਸੌ ਬਾਰਾਂ।
ਇੱਕ ਇੱਕ ਸੌ ਬਾਰਾਂ
ਇਸ ਤਰ੍ਹਾਂ ਨਹੀਂ ਹੁੰਦਾ। ਤੂੰ ਤੂੰ
ਇੱਕ ਸੌ
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ,
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤਰਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤੇ
ਡੀਸਪੀ ਸਾਹਿਬ ਨਾਲ
ਕਰੇ।
ਤੂੰ ਤੜਕ ਫਿਰ ਕਰਨੀ ਹੈ।
ਮੈਂ ਇੱਕ ਵੀ ਵਰਡ ਨਹੀਂ ਬੋਲ ਰਹੀ।
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਸਾਹਿਬ ਨਾਲ ਕਰਦਾ। ਹਾਂ, ਕਿੱਥੇ ਲੱਗੇ
ਮੈਂ ਤੁਹਾਡੇ ਨੂੰ
ਪਹਿਲੇ ਪਹਿਲੇ ਤੂੰ
ਜੀ ਤੁਸੀਂ?
ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ ਸਰ।
ਹੈਂ, ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ, ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ, ਠੀਕ ਹੈ? ਫਿਰ ਸਾਨੂੰ ਕਹਿੰਦੇ ਮੈਸੇਜ
ਲੋ ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਕਿਉਂ ਕੀਤਾ?
ਕਰਦੇ ਸਹੀ।
ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ
ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ, ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ- ਸਰਕਾਰੀ ਬੱਸ ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ, ਨੀਤੂ ਗੌਰਵ।
ਨੀਤੂ, ਨੀਤੂ ਗੌਰਵ ਇਹ ਦਾ ਨਾਮ।
ਕਿੱਥੇ ਲੱਗੇ ਜੀ?
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ ਸਾਰੇ
ਗੱਲ
ਲੱਗੀ, ਕਿੱਥੇ ਵੀ ਨਹੀਂ ਲੱਗੀ।
ਟੱਬ- ਪੂਰੀ ਬੱਸ ਤੰਗ ਹੋਣ ਦੀ ਆ।
ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚੱਲਦੀ ਬੱਸ 'ਚ ਲੇਡੀ ਜਿਹੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਹੈ? ਅਸੀਂ ਤੇ ਲੇਟ ਹੋਣ ਡਏ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ ਰਹੀ ਹਾਂ ਬਸ।
ਇਹ ਤੂੰ ਥੱਲੇ ਉਤਰੋ, ਥੱਲੇ ਉਤਰੋ।
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਹਾਂ ਬਈ,
ਹਾਂ,
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ।
ਹਾਂ ਹਾਂ,
ਮੇਰੀ ਰਿਕਵੈਸਟ ਆ, ਮੈਂ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ।
ਆਹੋ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਮੇਰੀ ਰਿਕਵੈਸਟ ਆ ਵੀਰੇ।
ਕੰਮ ਹੁੰਦੇ ਰਹਿਣੇ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ ਜਿਹਾ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ ਨਹੀਂ।
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕਵੈਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ।
ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ,
ਨਹੀਂ ਨਹੀਂ, ਬਵੰਜਾ ਤੋਂ ਵੱਧ ਸਵਾਰੀ ਚੜਾਓ।
ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ, ਇਸ ਤਰ੍ਹਾਂ ਮੈਂ ਲੈ ਲਿਆ, ਲੈ ਲਿਆ, ਕੋਈ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ,
ਚੜ੍ਹਦੀ
ਗੱਲ
ਪਾਓ ਕੰਪਲੇਂਟ ਕਰ। ਮੈਂ ਬਹੁਤ ਮਿਸਬਿਹੇਵ ਕੀਤਾ, ਸ਼ਾਬਾਸ਼। ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਨਹੀਂ। ਸਰ, ਤੁਸੀਂ ਉਤਰੋ ਸਰ, ਪੁਲਿਸ ਆ ਰਹੀ, ਮੈਂ ਤਾਂ ਐਡਮਿਟ ਕਰਕੇ ਉਤਰਾਂ।
ਕਮਾਲ ਹੋ ਗਈ ਹੈ।
ਚੜ੍ਹਦੀ ਬੱਸ।
ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਤਾਂ ਤਾਰੋ ਯਾਰ ਥੱਲੇ, ਚੱਲ ਥੱਲੇ।
ਤੂੰ ਔਰਤ ਦੇ ਆ ਤੇ ਔਰਤ ਰਹਿ। ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
मैं आपसे बात करनी ਲਾ ਰਹੇ?
ਤਾਈਓ ਖਪਾਂ
ਫਿਰ ਬਾਤ ਨਹੀਂ ਕਰ ਰਹੀ।
ਹੱਥ ਕਾਹਤੋਂ ਲਾ ਰਹੇ? ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਹਾਂ।
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
तो यार, ऐसे रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿੰਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਅੜਤਾਲੀ ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ ਦਸ ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਤੂੰ ਜੋ ਕੋਈ ਸਾਰਾ ਹੀ ਪਤਾ ਚੱਲੇਗਾ ਕੁਛ ਨਹੀਂ।
ਮੈਂਟਲ ਹਸਪੀਟਲ ਕੰਮ ਕਰਦੀ ਐ, ਕਿੱਥੇ ਕਰਦੀ ਐ?
ਮੈਂ ਜਿੱਥੇ ਵੀ ਕਰਦੀ, ਤੁਹਾਨੂੰ ਤਾਂ ਕੋਈ ਮਤਲਬ ਨਹੀਂ।
ਜਿੱਥੇ ਵੀ ਕਰਦੀ ਐ।
ਪੁਲਿਸ ਆ ਰਹੀ ਹੈ, ਸਾਰਾ ਦੇਖ ਲੇਗੀ। ਮੈਂ ਨਹੀਂ,
ਉਹ ਚੱਲ ਤਾਂ ਹੀ ਜਾਣਾ ਨਹੀਂ ਕਿਤੇ ਉੱਤੇ ਵੀ ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਕੋਈ ਗੱਲ
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ, ਬੱਸ ਤਾਂ ਚੱਲਣੀ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਬਵੰਜਾ ਸਵਾਰੀਆਂ ਕਰ ਸਕਦਾ
ਮੈਂ ਗੱਲ ਨਹੀਂ, ਹੁਣ ਤਾਂ ਹੋ ਗਈ ਹੈ। ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ। ਕੋਈ ਗੱਲ ਨਹੀਂ।
ਬਾਈ ਜੀ, ਮੈਂ ਬਵੰਜਾ ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਮੈਂ ਹੀ ਹੈ ਕਿ ਚਲਦੀ ਬੱਸ ਤੂੰ ਤੋੜਤੀ ਬਈ ਜ਼ਿੰਮੇਵਾਰੀ। ਉਹ ਇੱਕ ਵੱਖਰੀ ਗੱਲ ਹੈ ਸਰ।
ਆਪਾਂ ਨੰਬਰ ਲੈ ਲੈਣਾ ਇਹਨਾਂ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਲ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂ ਜਰਾ। ਇਹ ਤਾਂ ਬਹੁਤ ਜ਼ਿਆਦਾ ਹੋ ਗਿਆ।
ਪੁਲਿਸ ਆ ਗਏ। ਹਾਂ ਚੱਲ, ਪੁਲਿਸ ਆਊ, ਕੀ ਹੋਊਗਾ?
ਤੁਸੀਂ ਬੁਲਾਈ ਹੈ, ਤੁਸੀਂ ਕਹਿ ਰਹੇ ਹੋ ਮੈਂ ਕਾਲ
ਕੀ ਕਰ ਲੋਗੇ?
ਉਹ ਸਾਰੇ ਨੇ ਕਰ ਲਏ ਫੋਨ। ਹਾਂ ਕੀਤੇ ਆ, ਸਾਰੇ ਨੇ ਕੀਤੇ ਫੋਨ। ਕਰੀਏ ਹਾਂ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਆ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜ਼ਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ। ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਸਹੀ ਗੱਲ।
ਯਾਰ ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ,
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ ਜਾਂ ਇਹਨੂੰ ਕਹੋ ਸੌਰੀ ਮੰਗੇ ਫਿਰ।
ਬਸ ਇਹ ਤੇ ਤੇ
ਸੌਰੀ ਵੀ ਨਹੀਂ ਮੰਗਣੀ।
ਮੈਂ ਥੱਲੇ ਉਤਰ ਜਾਂਦੀ ਹਾਂ ਜੀ, ਮੈਂ ਥੱਲੇ ਉਤਰ ਜਾਂਦੀ
ਬਾਈ ਜੀ, ਜਿਹੜੇ ਖੜੇ ਖੜੇ ਉਤਰ
ਫਿਰ ਉਤਰੋ ਥੱਲੇ, ਉਤਰੋ ਫਿਰ
ਚਲੋ ਚਲੋ,
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ।
ਥੱਲੇ ਉਤਰੋ ਫਿਰ।
ਮੈਂ
ਆਈ ਨਹੀਂ ਦਿੰਦੇ, ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇ ਬੇਵਜ੍ਹਾ।
ਨਹੀਂ ਦਿੰਦੇ,
ਇੱਕ ਤਾਂ ਗਲਤੀ ਕੀਤੀ ਹੀ ਨਹੀਂ ਨੇ।
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ।
ਨਹੀਂ ਦਿੰਦੇ। ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਫਿਰ ਬਸ ਦੇਖ ਹੋਏਗੀ ਤਾਂ ਸਾਰੀ। ਨਹੀਂ, ਮੈਂ ਨੰਬਰ ਹੀ ਮੰਗਿਆ, ਮੈਂ
ਪੁਲਿਸ ਹੀ ਬੁਲਾਉਣੀ ਹੈ ਫਿਰ, ਤਰੀਕਾ ਕੋਈ ਹੈ?
ਬਿਨਾਂ ਲੱਗਾ ਮੈਂ ਦਿੱਲੀ ਪਹੁੰਚਣਾ।
ਏਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ ਜੀ
ਮੈਂ ਬਸ ਤੂੰ ਕਰਾਂ ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਹਾਂ,
ਬਸ ਕਰੋ, ਬਸ ਕਰੋ। ਮਰਨ ਨੂੰ ਆਪ ਇਹਨੂੰ ਕਹ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ ਭਾਜੀ ਭਾਜੀ ਕੀ ਕਰੇ ਭੈਣ, ਪੰਦਰਾਂ ਮਿੰਟ ਖਰਾਬ ਕਰਤੇ ਆ।
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ ਸਾਨੂੰ ਗਲਤ ਆ।
ਤੂੰ ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਓ ਭਾਈ ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ
ਕਰ ਕਰ ਤੂੰ ਆਪਣਾ ਕਰ, ਤੂੰ ਕਰਦਾ। ਸੌ ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ ਇਸ ਤਰ੍ਹਾਂ ਨਹੀਂ ਹੁੰਦਾ।
ਇੱਕ ਸੌ ਬਾਰਾਂ।
ਤੂੰ ਤਾਂ
ਇੱਕ ਸੌ
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ,
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤਰਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤਾਂ
ਡੀਸਪੀ ਸਾਹਿਬ ਨਾਲ
ਕਰੇ।
ਤੂੰ ਤੜਕ ਫਿਰ ਕਰਨੀ ਹੈ।
ਮੈਂ ਇੱਕ ਵੀ ਵਰਡ ਨਹੀਂ ਬੋਲ ਰਹੀ।
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਮੈਂ ਤੁਹਾਡੇ
ਕਿੱਥੇ ਲੱਗੇ ਜੀ
ਪਹਿਲੇ ਪਹਿਲੇ ਤੂੰ
ਨੂੰ ਸੂਚਿਤ ਕਰਦਾ।
ਤੁਸੀਂ?
ਤਮੀਜ਼ ਨਾਲ ਫਿਰ ਗੱਲ ਕੀਤੀ ਸਭ ਕੁਝ।
ਕਿੱਥੇ ਲੱਗੋ ਤੁਸੀਂ? ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਹੈਂ?
ਕੋਈ ਗੱਲ ਨਹੀਂ।
ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ, ਠੀਕ ਹੈ, ਫਿਰ ਸਾਨੂੰ ਕਹਿੰਦੇ
ਲੋ ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਮਿਸਬਿਹੇਵ ਕੀਤਾ, ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ।
ਕਰਦੇ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੇਂਟ ਕਰਦਾ, ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ 'ਚ ਆ, ਇੱਕ- ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ।
ਨੀਤੂ
ਨੀਤੂ ਗੌਰਵ।
ਕਿੱਥੇ ਲੱਗੇ ਜੀ?
ਨੀਤੂ ਗੌਰਵ ਜੀ ਦਾ ਨਾਮ।
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ
ਗੱਲ
ਲੱਗੀ।
ਸਾਰੇ ਟੱਬ- ਪੂਰੀ ਬੱਸ ਤੰਗ ਹੋਣ ਦੀ ਆ।
ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚੱਲਦੀ ਬੱਸ 'ਚ ਲੇਡੀ ਜਿਹੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਹੈਂ? ਅਸੀਂ ਤੇ ਲੇਟ ਹੋਣ ਡਏ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ।